ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਰੋਪੜ ਦੀ ਤਿਆਰੀ ਹੈ ਜੀ ਫੇਰ ਅੱਜ ਵੀ। ਗੇੜਾ ਕੱਲ੍ਹ ਵੀ ਮਾਰਿਆ ਤੇ ਕੱਲ੍ਹ ਟਾਈਮ ਬਹੁਤ ਘੱਟ ਲੱਗਿਆ ਸਾਨੂੰ ਵੀ। ਬਹੁਤ ਵਧੀਆ ਜਿਹੜੀ ਸ਼ੋਪਿੰਗ ਦੀ, ਮੈਂ ਕਹਿੰਦਾ ਵੀ ਦੋ ਘੰਟੇ ਵਿੱਚੇ ਕੰਮ ਨਿਬੇੜਿਆ। ਕੱਲ੍ਹ ਜਿਹੜਾ ਮੋਰਿੰਡੇ ਪਰਸੋਂ ਗਏ ਤੇ ਮੋਰਿੰਡੇ ਬਹੁਤ ਟਾਈਮ ਲੱਗਿਆ ਹਲੇ। ਮੋਰਿੰਡੇ ਦਾ ਮੈਂ ਕਹਿੰਦਾ ਸਾਰੀ ਦਿਹਾੜੀ ਸਾਰੀ ਦਿਹਾੜੀ ਲੱਗ ਗਈ, ਪੰਜ ਵਜੇ ਤੁਰੇ ਉੱਥੇ ਦੇ। ਵੀ ਇੱਥੇ ਵਧੀਆ ਨੇੜੇ ਸ਼ਹਿਰ ਦਾ ਬਹੁਤ ਫਾਇਦਾ। ਵੀ ਅੱਜ ਫੇਰ ਆਪਾਂ ਨੇ ਗੇੜਾ ਮਾਰਿਆ, ਉਹਦੇ ਬਾਅਦ ਵੀ ਇੱਕ ਸ਼ਾਮ ਨੂੰ ਆਪਾਂ ਗੇੜਾ ਮਾਰਿਆ ਤੇ ਫੇਰ ਵੀ ਉਹਦੇ ਵਿੱਚ ਇੱਕ ਤਾਂ ਗੋਭੀ ਦੇ ਪੱਛੀਆਂ ਜਿਹੀਆਂ ਫੁੱਲ ਆਏ ਤੇ ਲਾਉਣੇ ਆ। ਵੀ ਚਲੋ ਦੋ ਗੁੱਚੀਆਂ ਜਿਹੀਆਂ ਲੱਗੀਆਂ ਵੇ, ਚਾਲੀ ਕੁ ਬੂਟੇ ਲੱਗ ਜਾਂਦੇ ਆ, ਵਧੀਆ ਖਾਣੇ ਪੀਣੇ ਨੂੰ ਘਰ ਦੀ ਸਬਜ਼ੀ ਹੋ ਜਾਂਦੀ ਆ। ਵੀ ਉਹ ਸਬਜ਼ੀ ਜਿਹੜੀ ਫਿਰ ਹੁੰਦੀ ਆਪਣੀ, ਉਹ ਸਪਰੇਹਾਂ ਤੇ ਬਗੈਰ ਹੋ ਜਾਂਦੀ ਤਿਆਰ। ਚਲੋ ਟਾਈਮ ਦਾ ਮਾੜਾ ਮੋਟਾ ਲੱਗਦਾ, ਵਧੀਆ ਹੋ ਜਾਂਦੀ। ਅੱਗੇ ਵੀ ਆਪਾਂ ਪਿਛਲੇ ਸਾਲਾਂ 'ਚ ਤੁਹਾਨੂੰ ਦਿਖਾਏ ਆ ਵੀਡੀਓ 'ਚ, ਘਰਾਂ ਆਪਣੇ ਗੋਭੀ ਦੇ ਫੁੱਲ ਵਧੀਆ ਸਬਜ਼ੀ ਚਲੋ ਖਾਣੇ ਵਾਲੀ ਵਧੀਆ ਹੁੰਦੀ ਉਹ। ਵੀ ਕੋਲੇ ਆਉਂਦੀਆਂ ਨੇ ਪੱਛੀਆਂ ਜਿਹੀਆਂ, ਇੱਕ ਦੋ ਕੁ ਸਮਾਨ ਹੋਰ ਰਹਿ ਗਏ ਤੇ ਇੱਕ ਕਾਰਡਾਂ ਵਾਲੇ ਪਤਾ ਕਰਕੇ ਆਉਣਾ ਜਿਹੜੇ ਵਿਆਹ ਦੇ ਕਾਰਡ ਦੇ ਵੀ ਅੱਜ ਵੀ ਆਪਾਂ ਦੇ ਕੇ ਆਉਣਾ। ਕੱਲ੍ਹ ਉਹਨਾਂ ਨੇ ਪ੍ਰਿੰਟ ਕੱਢ ਕੇ ਦੇ ਦਿੱਤਾ ਦਾ, ਉਹ ਚੈੱਕ ਕਰ ਲਿਆ। ਚਲੋ ਜਿਸੇ ਘਾਟ ਬਾਅਦ ਉੱਥੇ ਉਹ ਕਹਿੰਦੇ ਪਰਸਨਲ ਲਿਖ ਦਿਓ, ਆਪਾਂ ਕਰਿਆ ਵਾ ਚੈੱਕ ਐਨ ਵੀ ਉਹ ਵੀ ਦੇ ਕੇ ਆਉਣੇ ਆ, ਦੇਖ ਕੇ ਕਿਹੜਾ ਕਾਰਡ ਛਪਾ ਹੁੰਦਾ। ਬਾਕੀ ਇੱਕ ਦੋ ਕੁ ਸਮਾਨ ਹੋਰ ਹੈ। ਬਾਕੀ ਹੁਣ ਭਾਈ ਉੱਥੇ ਜਾ ਕੇ ਪਤਾ ਲੱਗਣਾ ਵੀ ਅੱਜ ਐਤਵਾਰ ਹੈ। ਵੈਸੇ ਖੁੱਲ੍ਹਾ ਹੀ ਹੁੰਦੇ ਬਾਜ਼ਾਰ ਹੁਣ, ਅੱਗੇ ਹੁੰਦਾ ਤਾਂ ਵੀ ਐਤਵਾਰ ਨੂੰ ਬਜੰਦ- ਬੰਦ ਹੁੰਦੀਆਂ ਦੁਕਾਨਾਂ, ਹੁਣ ਨਹੀਂ। ਹੁਣ ਤਾਂ ਮੇਰੇ ਹਿਸਾਬ ਨਾਲ ਤਕਰੀਬਨ ਸਾਰੇ ਖੁੱਲ੍ਹਾ ਹੁੰਦਾ, ਸਗੋਂ ਕਿ ਐਤਵਾਰ ਨੂੰ ਤਾਂ ਸੇਲਾਂ ਦੇਖੀਆਂ ਬਾਜ਼ਾਰ ਦੇ ਵਿੱਚ ਲੱਗੀਆਂ ਹੋਈਆਂ, ਬਹੁਤ ਰਸਤੇ ਜਾਮ ਲੱਗ ਜਾਂਦਾ। ਵੀ ਹੁਣ ਇਹ ਜਾ ਕੇ ਪਤਾ ਲੱਗੂਗਾ ਉੱਥੇ। ਦੇਖਦੇ ਆ, ਤਕਰੀਬਨ ਦੋ ਢਾਈ ਦਾ ਟਾਈਮ ਹੋਇਆ ਵਾ। ਵੀ ਪਹਿਲਾਂ ਇੱਕ ਆਪਾਂ ਨੇ ਪਿੰਡ ਭੈਣੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਤੇ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਹੈ। ਵੀ ਉਹਨਾਂ ਦੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, ਪਰਸੋਂ ਨੂੰ ਭੋਗ ਪੈਣੇ ਆ। ਚਲੋ ਇੱਕ ਅੱਧਾ ਦਿਨ ਵਿੱਚ ਗਾਇਬ ਹੈ, ਮਤਲਬ ਚਾਰ ਤਰੀਕ ਦੀ ਬਰਾਤ ਹੈ ਇੱਕਣਾ। ਵਿਆਹ ਬਹੁਤ ਹੈ ਜੀ ਹੁਣ ਇਹਨਾਂ ਦਿਨਾਂ ਵਿੱਚ। ਉਹਦੇ ਬਾਅਦ ਸਾਡੇ ਪਿੰਡੇ ਆ ਵਿਆਹ, ਫਿਰ ਛੇ ਤਰੀਕ ਦਾ ਵਿਆਹ, ਇੱਕ ਅੱਠ ਤਰੀਕ ਦਾ ਵਿਆਹ, ਇੱਕਣਾ ਲਗਾਤਾਰ ਹੁਣ ਵਿਆਹਾਂ ਦਾ ਸੀਜ਼ਨ ਬਹੁਤ ਹੈ। ਬਾਹੀ ਆ ਜਿਹੜੇ ਪੰਜ ਸੱਤ ਦਸ ਦਿਨ ਹੋਰ ਰਹਿ ਗਏ, ਉਹ ਤੋਂ ਬਾਅਦ ਤੇਰਾਂ ਤਰੀਕ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਪੈਣੇ, ਫਿਰ ਘਟ ਜਾਂਦਾ ਪ੍ਰੋਗਰਾਮ ਸਾਰਾ ਹੀ। ਫਿਰ ਗਾਹਾਂ ਜਨਵਰੀ ਚਲੀ ਜਾਣੇ ਆ। ਵੀ ਇੱਕਣਾ ਚਲੋ ਠੀਕ ਹੈ ਜੀ, ਚੱਲਦੇ ਇੱਕ ਵਾਰ ਰੋਪੜ ਨੂੰ, ਦਿਖਾਉਂਦੇ ਤੁਹਾਨੂੰ ਰੋਪੜ ਸ਼ਹਿਰ ਦੇ, ਫਿਰ ਕਰਾਉਂਦੇ ਦਰਸ਼ਨ ਇੱਕ ਵਾਰ। ਵੀ ਜਿਹੜੇ ਇੱਕ ਦੋ ਕੰਮ ਹੈਗੇ ਕੱਢੇ ਹੁਣ ਇੱਕ ਨੇ ਆਪਾਂ ਹੌਲੀ ਹੌਲੀ ਟਾਈਮ ਵਾਧੂ ਪਿਆ ਹਲੇ ਆਪਣੇ ਪ੍ਰੋਗਰਾਮ 'ਚ, ਤਕਰੀਬਨ ਦੋ ਮਹੀਨੇ ਪਏ ਆ। ਵੀ ਹੌਲੀ ਹੌਲੀ ਸਮਾਨ ਜਿਹੜਾ ਆਦਾ ਆਈ ਜਾਂਦਾ, ਲੈ ਲੈ ਕੇ ਰੱਖੀ ਜਾਣਾ। ਬਾਕੀ ਜਿੱਕਣਾ ਰਿਸ਼ਤੇਦਾਰ ਜਿਹੜਾ ਆਈ ਜਾਂਦਾ, ਉਹਦੇ ਸਮਾਨ ਉਹਨੂੰ ਗੈਲ ਦੀ ਗੱਲ ਨਿਬੇ- ਨਿਬੇੜੀ ਜਾਣਾ। ਫਿਰ ਵਿਆਹ ਵਿੱਚ ਰਸ ਘੱਟ ਪੈਂਦਾ ਥੋੜ੍ਹਾ ਜਿਹਾ। ਵੀ ਰਿਸ਼ਤੇਦਾਰਾਂ ਨੂੰ ਤੁਹਾਨੂੰ ਪਤਾ ਵੀ ਆਉਣਾ ਹੀ ਆ। ਹੁਣ ਵੀ ਅੱਜ ਵੀ ਰਿਸ਼ਤੇਦਾਰ ਪਹੁੰਚੇ ਵੇ ਆਪਣੇ ਕੋਲ। ਵੀ ਜਿਹੜਾ ਜ਼ਿਆਦਾ ਆ ਗਿਆ ਉਹਦਾ ਲਿਫਾਫਾ ਚੁਕਾਓ, ਕੰਮ ਨਿਬੜ ਜਾਂਦਾ। ਠੀਕ ਹੈ ਜੀ, ਚਲੋ ਚੱਲਦੇ ਆ ਫਿਰ ਸ਼ਹਿਰ ਨੂੰ।
ਲਓ ਭਾਈ ਜੀ, ਪਹੁੰਚ ਗਏ ਫੇਰ ਦੁਬਾਰੇ ਰੋਪੜ। ਤਕਰੀਬਨ ਗੇੜਾ ਵੱਜੀ ਜਾਂਦਾ। ਵੀ ਅੱਜ ਆਪਾਂ ਨੇ ਦੇਣੇ ਤੇ ਕਾਰਡ, ਕਾਰਡ ਵਾਲਿਆਂ ਦੀ ਦੁਕਾਨ ਬੰਦ ਆ, ਐਤਵਾਰ ਛੁੱਟੀ ਕਰੀ ਫਿਰਦੇ ਉਹ। ਪਹਿਲਾਂ ਕਹਿੰਦੇ ਹੈ ਨਹੀਂ, ਚਲੋ ਪ੍ਰੋਗਰਾਮ ਅੱਜ ਉਹਨਾਂ ਨੇ ਵਿਆਹ ਹੈ ਦੋ ਤਿੰਨ ਜਗ੍ਹਾ ਵੀ, ਹੁਣ ਇੱਕ ਦੋ ਕੁ ਸਮਾਨ ਹੋਰ ਲੈਣ ਦੇ, ਕੁਛ ਨਾ ਕੋਈ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ। ਬਾਜ਼ਾਰ 'ਚ ਪਹੁੰਚੇ ਹੋਏ ਕੱਪੜਿਆਂ ਦੀ ਦੁਕਾਨ 'ਤੇ ਫੇਰ ਵੀ ਤੁਹਾਨੂੰ ਪਤਾ ਹੀ ਵੀ ਕੱਪੜੇ ਜੋੜ ਜੜਾਈ ਤੇ ਚੱਲਦੀ ਹੈ, ਘਟ ਜਾਂਦਾ ਕਦੇ ਕੰਮ ਕਦੇ ਕੁਛ। ਵੀ ਆਪਾਂ ਵੀ ਹੁਣ ਬਾਰਾਂ ਦੋ ਡਿਊਟੀ ਲਾ ਕੇ ਵਿਹਲੇ ਆ ਦੋ ਵਜੇ ਤੇ ਸ਼ਾਮ ਨੂੰ ਦਸ ਵਜੇ ਤੱਕ। ਚਲੋ ਇੱਕ ਨੇ ਚੱਲੀ ਜਾਣਾ ਕੰਮ ਮਾੜਾ ਮੋਟਾ ਜਿਹੜਾ ਹੈਗਾ ਰਲ ਮਿਲ ਕੇ। ਵੀ ਬਾਕੀ ਦਿਖਾਉਂਦੇ ਆ ਤੁਹਾਨੂੰ ਸ਼ਹਿਰ ਦਾ ਮਾਹੌਲ ਕਿਵੇਂ ਚੱਲਦਾ ਐਤਵਾਰ ਦਾ ਦਿਨ। ਵੀ ਐਤਵਾਰ ਨੂੰ ਜ਼ਿਆਦਾ ਕੱਪੜੇ ਵਾਲੇ ਵੀ ਆਉਂਦੇ ਆ, ਸੇਲਾਂ ਸੂਲਾਂ ਲਾਈਆਂ ਵੀ ਉਰੇ, ਵੀ ਥੋੜ੍ਹੀ ਭੀੜ ਵੀ ਘੱਟ ਹੁੰਦੀ ਆ। ਜੇ ਆਪਾਂ ਹੋਰ ਦਿਨ ਆਉਂਦੇ ਫਿਰ ਭੀੜ ਬਹੁਤ ਹੁੰਦੀ ਆ। ਨਾਲੇ ਮਹਾਂ ਬੋਲਟ ਨੂੰ ਕਰ ਲਏ ਰਾਵਾਂ ਮਾੜਾ ਜਿਹਾ, ਇਹਦੀ ਵੀ ਸਰਵਿਸ ਕਰਾਈ ਵੀ ਤੀ। ਵੀ ਦੋ ਮੋਟਰਸਾਈਕਲ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਦੇਖਣਾ। ਤੇ ਚਲੋ ਬਾਕੀ ਕੰਮੇ ਹੀ ਸਭ ਹੋ ਗਿਆ ਜੀ। ਲਿਫਾਫੇ ਤਾਂ ਪਾ ਦੇਣੇ ਸੀ ਕੱਲੇ ਕੱਲੇ ਕੱਪੜਿਆਂ ਦੇ ਵੀ ਤੁਹਾਡੇ ਕੋਲ ਲੈ ਕੇ ਆਉਣੇ ਇੱਕ ਵਾਰ, ਸਾਡਾ ਕੰਮ ਰਹਿੰਦਾ ਥੋੜ੍ਹਾ ਜਿਹਾ। ਲਓ ਜੀ, ਪਾਓ ਬਾਜ਼ਾਰ ਦੇ ਦਰਸ਼ਨ। ਪਿਆ ਖਾਲੀ ਨਾ ਅੱਜ ਐਤਵਾਰ ਨੂੰ, ਆ ਚੀਜ਼ ਦਾ ਫਾਇਦਾ।
ਖੁੱਲਾ ਡੁੱਲਾ ਰਸਤਾ ਆਇਆ ਨਾ ਹੁਣ,
ਹਾਂ, ਜਿਹੜਾ ਬੋਲਟ ਇਹ ਐਤਵਾਰ ਨੂੰ ਚੱਲਦਾ ਬਾਜ਼ਾਰ 'ਚ, ਨਹੀਂ ਨਹੀਂ ਚੱਲਦਾ ਹੈਗਾ।
ਨਹੀਂ ਤਾਂ ਜਾਮ ਫੁੱਲ ਹੁੰਦਾ ਜੀ।
ਵੈਸੇ ਮੇਨ ਮੇਨ ਦੁਕਾਨਾਂ ਹੀ ਬੰਦ ਆ, ਨਹੀਂ ਤਾਂ ਖੁੱਲੀਆਂ ਸਾਰੀਆਂ ਦੁਕਾਨਾਂ ਦਾ।
ਹੂੰ
ਸਬਜ਼ੀ ਵਾਲੀਆਂ ਵੀ ਖੁੱਲੀਆਂ, ਫਰੂਟਾਂ ਵਾਲੀਆਂ ਵੀ ਖੁੱਲੀਆਂ, ਜੁੱਤੀਆਂ ਜੋੜੇ ਵਾਲੀਆਂ, ਕੱਪੜੇ ਲੀੜੇ ਵਾਲੀਆਂ
ਸਾਰੀ ਖੁੱਲੀ ਜੀ ਲਗਭਗ ਤਾਂ ਜੀ।
ਸਾਰੀਆਂ ਖੁੱਲੀਆਂ। ਹਾਂ, ਸ਼ਾਬਾਸ਼ ਸ਼ਾਬਾਸ਼, ਆ ਜਾਓ ਆ ਜਾਓ। ਮੈਂ ਕਹਿੰਦਾ ਉਰੇ ਭੀੜ ਹੋਊਗੀ ਹੁਣ
ਛੋਟੀ ਛੋਟੀ ਗਲੀਆਂ 'ਮਾ ਜਾਮ ਜ਼ਰੂਰ ਹੈ, ਛੋਟੀ ਗਲੀਆਂ 'ਚ ਜਾਮ ਜ਼ਰੂਰ ਲੱਗਿਆ।
ਹੈਂ। ਬਸ ਇੱਕਣੇ ਆ। ਉਹ ਅੱਜ ਐਤਵਾਰ ਕਰਕੇ ਨਾ ਸੇਲ ਲਾਈ ਵੀ ਅੱਜ, ਆਹ ਸੇਲ ਦਾ ਨਾਲ ਧੱਕਾ
ਹਾਂ ਸੇਲਾਂ ਕਰਕੇ ਹੀ ਹੈ ਜੀ।
ਹਾਂ, ਚੱਲ ਬਈ ਚੱਲ ਬਈ ਚੱਲ ਬਈ ਚੱਲ ਬਈ। ਆ ਦੇਖਾ, ਸਭ ਸੇਲਾਂ ਕਰਕੇ ਧੱਕਾ ਪਿਆ ਵਾ।
ਹੂੰ ਆ ਸਾਰੀਆਂ ਸੇਲਾਂ ਜੀ ਆ, ਸਭ ਲਗਭਗ ਸਭ ਸੇਲਾਂ ਹੀ ਆ ਜੀ ਅੰਦਰ ਆ ਸਾਰੀਆਂ।
ਨਿਆਣਿਆਂ ਦੇ ਕੱਪੜੇ, ਕਿਸੇ ਕਿਸੇ ਦੇ ਕੱਪੜੇ। ਹਾਂ, ਸਾਡੇ ਕਿਹੜੀ ਦੇਖਦੇ ਨੀ ਕੋਈ। ਇੱਥੇ ਤਾਂ ਐਂ ਲੱਗਦਾ ਬਾਜ਼ਾਰ ਵੱਧਦਾ ਗਾਂ। ਅਸੀਂ ਕਹਿੰਦੇ ਭੀੜ ਘੱਟ ਅੱਜ ਤਾਂ।
ਕਹਿੰਦੇ ਤੇ ਬਾਜ਼ਾਰ ਬੰਦ ਹੈ ਜੀ, ਭੀੜ ਤਾਂ ਉਹ ਤੱਕ ਹੈ, ਦੂਰ ਤੱਕ ਜੀ।
ਤਾਂ ਦੀਵਾਲੀ ਵਾਂਗ ਕੰਮ ਹੋਇਆ ਵਾ।
ਹੂੰ ਦੇਖੀ ਦੇਖੀ ਦੇਖੀ।
ਦੇਖੀ ਭਾਈ, ਕੱਪੜੇ ਵੀ ਅੱਜ ਖਰੀਦਣੇ ਚਾਹੀਦੇ ਤੇ।
ਹੂੰ ਲੱਗਦੀਆਂ ਜ਼ਿਆਦਾਤਰ ਸੰਡੇ ਨੂੰ ਹੀ ਹੈ ਜੀ ਸੇਲਾਂ, ਐਤਵਾਰ ਨੂੰ।
ਮੈਂ ਦੇਖਾਂ ਮੂਹਰੇ ਨੀ ਦੇਖਣਾ ਹੈਗਾ, ਸਾਈਡ 'ਤੇ ਦੇਖੋ।
ਹੂੰ ਫੁੱਲ ਜਾਮ ਹੈ ਜੀ, ਫੁੱਲ।
ਉਹ ਇਹਨਾਂ ਨੇ ਲੈ ਮੰਜੇ ਲਾਏ ਬਾਹਰ ਨੂੰ ਨਾ।
ਬੋਲਦਾ ਜੀ, ਬੋਲਦਾ ਹੋਰ।
ਚੱਲ ਭਾਈ, ਇੱਕ ਹੋਰ ਆ ਨਾ, ਕਈ ਤਾਂ ਸ਼ਾਪਿੰਗ ਵੀ ਮੋਟਰਸਾਈਕਲ ਪਰੇ ਕਰਦੇ ਆ ਵੀ ਖੜਾ ਕੇ ਸਾਈਡ 'ਤੇ ਕਰ ਲਓ।
ਉਹ ਤਾਂ ਹੈ ਹੀ ਆ ਜੀ, ਉੱਥੇ ਹੀ ਖੜਾ ਲਿਆ, ਉੱਥੇ ਦੀ ਚੀਜ਼ ਲੈ ਲਈ ਜੀ।
ਬਹੁਤ ਮਹਿੰਗੇ ਆ, ਦੋ ਢਾਈ ਸੌ ਤਿੰਨ ਸੌ ਕਿਹਨੇ ਲੈਣੇ ਆ ਇਹ?
ਜਾਮ ਤਾਂ ਹੀ ਲੱਗਦਾ ਜੀ।
ਹਾਂ, ਆਹ ਬਾਹਰ ਗਿਆ ਜਾਮ
ਆਹ ਦੇਖੋ, ਆਹ ਸਾਹਮਣੇ ਉੱਥੇ ਦੀ ਚੀਜ਼ ਲੈ ਲਈ, ਫੁੱਲ ਜਾਮ ਹੈ ਜੀ।
ਤੇ ਬਰੇ ਲੰਘਣਾ ਔਖਾ ਹੋ ਜਾਣਾ ਅੱਜ।
ਹੂੰ ਸੇਲੇ ਸੇਲ ਲੱਗੀ ਪਈ ਜੀ, ਸੇਲੇ ਸੇਲ। ਇੱਧਰ ਨੂੰ ਵੀ ਸੇਲ ਹੈ ਜੀ, ਆ ਪਰਾਂ ਨੂੰ
ਚਾਰੇ ਪਾਸੇ ਆ, ਜਿੱਧਰ ਗਲੀ ਖਾਲੀ ਉੱਧਰ ਨੂੰ ਸੇਲ ਆ।
ਉੱਧਰ ਨੂੰ ਮਰਜ਼ੀ ਦੇਖ ਲਓ, ਉੱਧਰ ਨੂੰ ਹੀ ਸੇਲ ਹੈ ਜੀ।
ਬੱਲੇ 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 ਬੱਲੇ, ਮਤਲਬ
ਅੱਛਾ ਵੀ ਦੇਖੋ।
ਕੋਈ ਨਹੀਂ ਦੇਖਦੇ ਨਹੀਂ ਕੋਈ ਵੀ। ਇਹ ਕਿਹੜਾ।
ਹਿਸਾਬ ਲੁੱਟ ਪਈ ਵੀ ਹੈ।
ਹੂੰ
ਮੈਨੂੰ ਤਾਂ ਅਸੀਂ ਬਾਹਰ ਨੂੰ ਘੁੰਮ ਕੇ ਜਾਣਾ ਤਾਂ ਕੱਲ ਇੱਥੇ ਦੇ ਲੈ ਗਿਆ ਮੈਂ ਕੱਪੜੇ, ਉਰੇ ਆਊਗਾ।
ਹੂੰ
ਉਹਨਾਂ ਨੇ ਵੀ ਲਾਈ ਲਾਉਣੀ ਬਾਹਰ ਦੁਕਾਨ।
ਹਾਂ ਜੀ, ਸੰਦੀਪ ਰਾਜਾ।
ਉਹ ਹੈ ਉਹ ਆਈ ਦੇਖੋ, ਇੱਧਰ ਦਿਖਾ ਸੀ
ਹੂੰ ਦੋ ਦੋ ਸੌ ਸੇਲਾਂ ਲੱਗੀਆਂ ਵੀ ਜੀ ਸਾਰੀਆਂ ਹੀ। Sale sale, Sunday sale, Sunday sale.
ਫੇਰ ਸਾਡੇ ਆਪਣਾ ਰਸਤਾ ਦੱਸ ਗਿਆ।
ਆਓ ਜੀ, ਇੱਧਰ ਨੂੰ ਗਏ ਮੋੜ।
ਇੱਥੇ ਨੂੰ ਮੁੜਨਾ ਆਪਾਂ ਨੇ। ਇੱਥੇ ਦੇਖੀ ਨੂੰ ਕਿੱਥੇ ਆ ਕਾਰਡ ਛਾਪਣੇ ਵਾਲੇ, ਕਿੱਥੇ ਲਿਖਿਆ ਹੋਇਆ ਉਰੇ ਹੋਣਗੇ ਕਾਰਡ ਛਾਪਣ ਵਾਲੇ, ਲਿਖਿਆ ਹੋਊਗਾ ਉਹਨਾਂ ਬੋਰਡ ਕਿੱਥੇ ਪਿਆ ਉਰੇ ਆ ਪ੍ਰੈਸ ਕਿਤੇ ਉਹ
ਕਿਹੜੇ ਕਿਹੜੇ ਆ ਜੀ? ਹੋਣੇ ਅੱਛੀ ਕਿਤੇ ਚਾਹੀਦੇ ਜੀ।
ਮੈਂ ਉਹ ਵੀ ਬੰਦੇ ਹੋਣਗੇ ਭਗਤ ਸਿੰਘ ਵਾਲੇ।
ਖਾਲਸਾ ਉਹਦਾ ਹੀ ਹੈਗੀ ਸਾਹਮਣੇ, ਉਹ ਤਾਂ ਉਹ ਦੋਏ ਹੈ ਜੀ।
ਨਹੀਂ, ਉਹ ਨਹੀਂ
ਆ ਤਾਂ ਨਹੀਂ ਆ ਹੈ ਜੀ, ਮਤਲਬ ਲੱਗਦਾ ਜੀ ਇੱਧਰ ਪ੍ਰਿੰਟਰਸ, ਵੈਡਿੰਗ ਕਾਰਡਸ ਆ ਵੀ ਬੰਦ ਹੈ ਜੀ, ਬੰਦ ਹੈ ਜੀ ਆ ਵੀ। ਹਾਂ ਜੀ, ਹਾਂਜੀ, ਬੰਦ ਹੈ ਜੀ ਲਗਭਗ ਸਾਰੀ। ਹੈ ਬੁਲਟ ਦਾ ਨਜ਼ਾਰਾ ਜੀ, ਹੈ ਬੁਲਟ ਦਾ ਨਜ਼ਾਰਾ ਮਿੰਟੋ।
ਹੈ। ਬੋਲ ਤਾਂ ਭੀੜ ਵਿੱਚ ਨਹੀਂ, ਜਿਹੜਾ ਖੁੱਲੇ ਜਿਹੇ ਰੋਡ ਪਰ ਚੱਲਣੇ ਵਾਲਾ।
ਪਰ ਇੰਨਾ ਕੁ ਹੈ ਵੀ ਗਲੀ ਗਲੀਆਂ ਵਿੱਚੋਂ ਨਿਕਲ ਜਾਂਦਾ ਜੀ।
ਹਾਂ,
ਗੱਡੀ ਵਾਲਾ ਕੰਮ ਔਖਾ ਜੀ, ਕਿਤੇ ਫਸ ਗਈ ਜਾਮ 'ਚ।
ਤੇ ਹੁਣ ਭੀੜ 'ਚ ਨਿਕਲ ਗਿਆ, ਇਹ ਜੀ ਔਖਾ ਥੋੜਾ ਜਿਹਾ।
ਹਾਂ ਜੀ,
ਇਹ ਪੈਰ ਬਾਰ-ਬਾਰ ਪੈਰ ਲਾਉਣੇ ਪੈਂਦੇ ਆ, ਵਜਨ ਵਾਲਾ ਕੰਮ ਹੈ।
ਹਾਂ ਜੀ,
ਤੇ ਹੌਲਾ ਹੌਲਾ ਮੋਟਰਸਾਈਕਲ ਕੰਮ ਕਰਦਾ।
ਉੱਥੇ ਨੂੰ ਹੌਲਾ ਜਿਹਾ ਜਿਗਣਾ ਪਲਟੀਨਾ ਹੋ ਗਿਆ ਜੀ ਦੂਆ, ਇਹ ਭਾਰੀ ਵੀ ਹੈ ਜੀ।
ਹਾਂ, ਇਹਦਾ ਰੋਡ ਬੜਾ ਖੁੱਲੇ ਪਰ
ਰੋਡ ਵਾਲੀਆਂ ਦੁਕਾਨਾਂ ਲਗਭਗ ਬੰਦ ਹੀ ਹੈ ਜੀ ਸਾਰੀਆਂ ਜੀ।
ਹਾਂ ਆ ਦੇਖਾ ਇੱਧਰ ਖਾਲੀ ਪਿਆ ਬਾਜ਼ਾਰ, ਸਾਰੇ ਉਹ ਭੀੜੇ ਬਾਜ਼ਾਰ ਵਿੱਚ ਹੈ।
ਹਾਂ ਜੀ, ਉਹੀ ਦੇਖ ਰਿਹਾ। ਬਾਜ਼ਾਰ 'ਚ ਭੀੜ ਹੈ ਜੀ, ਉਰੇ ਤਾਂ ਹੈ ਹੀ ਨਹੀਂ ਕੁਛ ਨਹੀਂ। ਹੁਣ ਰੋਡ ਖਾਲੀ ਪਿਆ ਹੀ ਨਹੀਂ, ਕਿਹਾ ਰੋਡ ਵੀ ਭਰਿਆ ਹੁੰਦਾ ਜੀ ਪੂਰਾ।
ਉਹ ਭੀੜ ਗਈ ਤੇ ਰੋਡ ਪਰ ਤੁਰੇ ਲੱਗਣੀ।
ਹਾਂ,
ਹਾਂ ਹਾਂ, ਲੈ ਪੰਜਵਾਂ ਹੁਣ ਪਿਆ,
ਪੰਜਵਾਂ ਹੁਣ ਪਿਆ ਜੀ ਗੇਅਰ।
ਭੁੱਲੇ ਜਾਂਦਾ ਮੈਂ ਕਈ ਵਾਰ ਕਿ।
ਹਾਂ, ਉਹਦੇ ਦੂਏ ਮੋਟਰਸਾਈਕਲ ਦੇ ਭੁਲੇਖੇ ਹੋ ਜਾਂਦਾ ਜੀ।
ਹਾਂ ਲਓ ਜੀ, ਬਾਈਪਾਸ ਪਰ ਬਾਈ ਪਹੁੰਚ ਗਏ ਆਪਣੇ ਪਿੰਡ ਨੂੰ। ਬਾਈ ਪਹੁੰਚ ਗਏ ਠੀਕ।
ਦੇਖਿਓ ਦੇਖਿਓ, ਹੋ ਗਿਆ ਦਾ ਐਕਸੀਡੈਂਟ।
ਆਪਣਾ ਇਹਦਾ ਫਾਇਦਾ ਬਹੁਤ ਹੋ ਗਿਆ ਬਾਈਪਾਸ ਦਾ।
ਹਾਂ ਜੀ,
ਨਹੀਂ ਜਿਹੜੀਆਂ ਬੱਸਾਂ ਬੁੱਸਾਂ ਦੇ ਨੇ ਉਹ ਵੀ ਸਾਰੀਆਂ ਵਿੱਚ ਨੂੰ ਸ਼ਹਿਰ 'ਚ ਜਾਂਦੀਆਂ ਨੇ।
ਬਾਈਪਾਸ ਦਾ ਇੰਨਾ ਨਜ਼ਾਰਾ ਜੀ, ਹੁਣ ਤਾਂ ਬਾਹਰ ਹੀ ਬਾਹਰ ਨਿਕਲ ਜਾਂਦਾ ਜੀ ਬੰਦਾ।
ਹਾਂ, ਜਿਹਨੇ ਹੁਣ ਸਿੱਧਾ ਜਾਣਾ ਅਗਲਾ ਬਾਹਰੇ ਬਾਹਰ ਨਿਕਲ ਜਾਂਦਾ, ਨਹੀਂ ਤਾਂ ਹਰੇਕ ਵਿੱਚ ਨੂੰ ਫਿਰ ਭੀੜ ਹੋਰ ਵੀ ਜ਼ਿਆਦਾ ਸੀ।
ਹਾਂ ਜੀ,
ਵੀ ਇੱਕਣ ਹੈ। ਬਾਕੀ ਇੱਥੇ ਫਲ ਫਰੂਟ ਇੱਥੇ ਵੀ ਮਿਲਦਾ ਸਾਰਾ ਕੁਝ।
ਫੁੱਲ ਹੈ ਜੀ, ਉਹ ਰੋਡ ਤੇ ਸਿਰੇ ਤੇ ਲੈ ਕੇ ਦੁਕਾਨਾਂ ਜੀ ਉਰੇ ਤੱਕ।
ਇਹ ਤੇ
ਇੱਧਰ ਮਕੈਨਿਕਾਂ ਦੀ ਦੁਕਾਨਾਂ ਆ ਗਈਆਂ ਜੀ।
ਆ ਡੀਜੇ ਕਰੇ ਬਾਪਾ ਸਰਦਾਰ ਡੀਜੇ ਵਾਲਾ,
ਓਕੇ ਜੀ। ਹਾਂ ਬਈ ਜੀ, ਸਰਤਾਰ ਡੀਜੇ।
ਤਾਂ ਜੇ ਡੀਜੇ ਇਹ ਕਰੇ ਆ ਗਈ ਜ਼ਿਲ੍ਹਾ ਸੈਂਟਰ ਜੇਲ੍ਹ।
ਇਹ ਹੈ ਜੀ ਰੋਪੜ ਜੇਲ੍ਹ ਕਹਿੰਦੇ ਜੀ ਇਹਨੂੰ ਆਪਾਂ।
ਹਾਂ, ਰੋਪੜ ਜਿਹੜੀ ਜ਼ਿਲ੍ਹਾ ਸੈਂਟਰ ਜ਼ਿਲ੍ਹਾ ਜੇਲ੍ਹ ਬਹੁਤ ਲੰਬੇਦਾਰ ਦਾ ਬਹੁਤ ਹੈ।
ਬਹੁਤ ਲੰਬੀ ਹੈ ਜੀ ਇਹ। ਆਹ ਮਤਲਬ ਕਿ ਉਹੀ ਸੜਕ ਪਈ ਲੰਬਾਈ ਬਥੇਰੀ ਹੈ ਜੀ।
ਹਾਂ, ਇਹਦੇ ਪਿੱਛੇ ਨੂੰ ਬਹੁਤ ਪਤਾ ਆਹ ਵੀ ਜਾਣਦਾ।
ਹਾਂ ਜੀ, ਆਪਣਾ ਇਹਦੇ ਬਚਾਅ ਰੱਖੋ, ਜਿਹੜਾ ਫਸ ਗਿਆ ਹੀ ਨਿਕਲਦਾ ਨਹੀਂ ਫਿਰ।
ਹਾਂ, ਇਹਦੇ ਹਾਂ
ਉਹ ਦੇਖੋ ਜੀ ਕਿੱਥੇ ਤੱਕ ਲੰਬੀ ਦੂਰ ਤੱਕ। ਲਗਭਗ ਜੀ ਰੋਪੜ ਦਾ ਸਾਰਾ ਹੀ ਕੰਮ ਹੈ ਜੀ, ਸਭ ਕੁਝ ਮਿਲਦਾ ਜੀ ਉਰੇ।
ਹਾਂ, ਉੱਪਰ ਉਹਦੇ ਦਾ ਘਰ ਖੈਰਾਬਾਦ ਤੱਕ।
ਹਾਂ ਜੀ,
ਅੱਗੇ ਉਰੇ ਦੇ ਰੋਪੜ ਤਿੰਨ ਕਿਲੋਮੀਟਰ ਹੁੰਦਾ ਤਾ, ਇਹ ਤਾਂ ਸਾਡੇ ਪਿੰਡ ਦੇ ਸੈਂਟਰ 'ਚ ਹੁੰਦਾ ਤਾ, ਖੈਰਾਬਾਦ ਪਿੰਡ ਆ ਜਿਹੜਾ।
ਹਾਂ ਜੀ,
ਵਾ ਕਹਿੰਦੇ ਖੈਰਾਬਾਦ ਤਿੰਨ ਕਿਲੋਮੀਟਰ ਹੈ, ਗਾਹਾਂ ਫੇਰ ਤਿੰਨ ਕਿਲੋਮੀਟਰ ਰੋਪੜ ਹੁੰਦਾ ਤਾ। ਹੁਣ ਰੋਪੜ ਖੈਰਾਬਾਦ 'ਚ ਆ ਗਿਆ।
ਵਾਹ, ਉਹੀ ਇਹ ਦੁਕਾਨਾਂ ਆ ਗਈਆਂ ਜੀ ਅੱਗੇ ਅੱਗੇ ਲੋਕ।
ਹਾਂ, ਖੈਰਾ ਖੈਰਾਬਾਦ ਵੀ ਗਿਆ, ਗਾਹਾਂ ਬੁੱਢੇ ਭੋਰੇ ਰੱਖਿਆ, ਗਾਹਾਂ ਵੀ ਦੁਕਾਨਾਂ ਹੀ ਪਈਆਂ ਸਾਰੇ ਪੈਲਸ ਆ ਗਏ। ਨਦੀ ਕਰਕੇ ਰੁਕ ਜਾਂਦੇ, ਸਾਡੇ ਪਿੰਡਾਂ ਨੂੰ ਚੱਲੀ ਜਾਣਾ ਤੇ ਗਾਹਾਂ ਨਦੀ ਆ ਗਈ ਫੇਰ ਰੁਕਿਆ ਰੋਪੜ।
ਹੂੰ, ਵਾਹ, ਉਹੀ ਹੈ ਜੀ।
ਵੀ ਇੱਕਣ ਹੈ। ਬਾਕੀ ਮੌਸਮ ਵਧੀਆ, ਠੰਡ ਹੈ ਨਾ ਧੁੱਪਾਂ ਦਾ ਸੇਕ ਹੈ, ਠੀਕ ਆ।
ਹਾਂ ਜੀ, ਮਿਕਸ ਜਿਹਾ ਮੌਸਮ ਚੱਲ ਰਿਹਾ ਜੀ।
ਹਾਂ, ਆਹ ਰੋਪੜੇ ਵੀ ਆ ਗਏ ਯਾਰ, ਕਿਹੜੇ ਦੁਕਾਨਾਂ
ਹਾਂ ਜੀ, ਉਹ ਹੈ ਕਿ ਪੈਸੇ ਦੇ ਬਾਅਦ ਮੁੱਕਣੇ ਜੀ ਕਿਤੇ।
ਐ ਤੇ ਬਾਅਦ ਆ ਨਦੀ ਆ ਗਈ।
ਹਾਂ ਜੀ,
ਬਾਕੀ ਅੱਜ ਐਤਵਾਰ ਹੈ, ਐਦੇ ਗੱਡੀਆਂ ਆ ਵੀ ਪੈਲਸ ਉਰੇ ਬਣਾ ਕੇ ਉਹਨਾਂ ਦਾ ਪੈਲਸ ਬਣ ਗਿਆ ਵਧੀਆ। ਚੰਗਾ ਪ੍ਰੋਗਰਾਮ ਸਾਥ ਦਾ ਬਣਿਆ
ਛੋਟੇ ਪ੍ਰੋਗਰਾਮਾਂ ਵਾਸਤੇ ਜੀ ਆਹ।
ਬੜਾ ਵੀ ਉੱਪਰ ਲੱਗ ਗਿਆ ਪਿੱਛੇ, ਹੁਣ ਗੱਡੀ ਤੇ ਕਿੰਨੀ ਖੜੀ।
ਹਾਂ, ਉਹ ਕਹਿੰਦੇ ਆ ਜੀ।
ਹਾਂ, ਬਾਕੀ ਜਿਹੜਾ ਅਗਲੀ ਪੈਲਸ ਆ ਉਹ ਖਾਲੀ ਲੱਗਦਾ ਮੈਨੂੰ
ਨਹੀਂ ਹੈਗਾ ਜੀ, ਬੁੱਕ ਹੈ ਜੀ ਉਹ ਵੀ।
ਆ ਵੀ।
ਹਾਂ ਜੀ, ਬੁੱਕ ਹੈ ਜੀ।
ਇਹਦੇ ਤਾਂ ਬਾਹਰ ਗੱਡੀ ਬਹੁਤ ਖੜੀ ਹੁੰਦੀ ਯਾਰ, ਹੈ ਹੀ ਨਹੀਂ ਕੋਈ।
ਅੱਜ ਉਲਟਾ ਕੰਮ ਹੋ ਗਿਆ ਜੀ।
ਹਾਂ, ਇਹ ਫਿਰ ਰਾਤ ਦਾ ਪ੍ਰੋਗਰਾਮ ਹੋਊਗਾ ਜੀ।
ਹਾਂ ਜੀ, ਛੋਟੇ ਮਾ ਬੜਾ ਹੋ ਗਿਆ ਜੀ, ਬੜੇ ਮਾ ਛੋਟਾ ਹੋ ਗਿਆ ਜੀ। ਐ ਖੜੀਆਂ ਜੀ ਗੱਡੀਆਂ ਅੰਦਰ, ਉਹ ਦੇਖੋ ਜੀ।
ਹੈਗੀਆਂ ਭਾਈ, ਹੈਗਾ ਹੈਗਾ ਜਾਂਦਾ ਪ੍ਰੋਗਰਾਮ ਵਿਆਹ ਦਾ
ਹੈਗਾ ਜੀ, ਹੈਗਾ।
ਆ ਗਿਆ ਸਾਡਾ ਬਾਕੀ ਸਮਝ ਲਓ ਨਦੀ ਆ ਗਈ।
ਹਾਂ ਜੀ,
ਇਹ ਤੇ ਰੋਪੜ ਖਤਮ ਹੋਣਾ ਉਹਦੇ ਸਾਡੇ ਪੰਜ ਪਿੰਡ ਚੱਲ
ਹੁਣ ਰੋਪੜ ਖਤਮ ਹੋ ਗਿਆ ਜੀ ਉਰੇ ਤੇ ਜੀ, ਅੱਗੇ ਹੋ ਗਈ ਆਪਣੇ ਪਿੰਡ ਸ਼ੁਰੂ। ਆ ਪਿੰਡ ਦੇ ਪੁਲ ਤੇ ਕਿੰਨਾ ਨੀਵਾਂ
ਆਏ ਮੁੰਡੇ ਨੂੰ ਪਿੰਡ
ਉਹੀ ਤਾਂ ਹੈ ਜੀ।
ਜਾਓ, ਇਹਦੇ ਨਦੀ ਰੋਟੀ ਟੁੱਟੇ ਨੇ
ਹਾਂ ਜੀ, ਕਿਉਂਕਿ ਗੱਬੇ ਪੁਲ ਲੱਗ ਜਾਂਦਾ ਜੀ।
ਹਾਂ, ਅੱਗੇ ਇੱਥੇ ਕੋਲ ਸਾਡੇ ਕੋਲ ਕਰੋ ਲੰਘਦੇ ਰਹੇ ਅਸੀਂ, ਆਦੇ ਪੁਲ ਹੈ ਨਹੀਂ, ਨਦੀ ਵਿੱਚ ਨੂੰ ਜਾਂਦੇ ਹੁੰਦੇ ਇੱਕ ਨੇ।
ਹਾਂ ਜੀ, ਹਾਂ ਜੀ,
ਆਹ ਲੈ ਭਾਈ ਨਦੀਆਂ ਲੋਕਾਂ ਨਾਲ ਫਿਰ ਦੁਬਾਰੇ ਰਸਤਾ।
ਆ ਗਈ ਜੀ ਨਦੀ। ਇਹ ਜੂਨ ਜੁਲਾਈ ਮਹੀਨੇ ਬਾਈ ਭਰ ਕੇ ਚੱਲਦੀ ਜੀ ਇਹ।
ਉਹ ਬਾਈ ਪਹੁੰਚ ਗਏ ਖੇਤਾਂ ਵਿੱਚ, ਮਾਰਿਆ ਰੋਪੜ ਦਾ ਗੇੜਾ। ਰੋਪੜ ਦਾ ਬਾਈ ਭੀੜ ਬਹੁਤ ਹੈ ਅੱਜ ਬਾਜ਼ਾਰ ਦੇ ਵਿੱਚ, ਐਤਵਾਰ ਕਰਕੇ ਸੇਲਾਂ ਸੂਲਾਂ ਦਾ ਪ੍ਰੋਗਰਾਮ ਉਹਨਾਂ ਦਾ ਉੱਥੇ ਵੀ ਮਸੋਂ ਨਿਕਲ ਗਿਆ। ਚਲੋ ਆਪਣਾ ਥੋੜਾ ਜਿਹਾ ਕੰਮ ਦਾ, ਆਪਾਂ ਤਾਂ ਅੱਧੇ ਘੰਟੇ 'ਚ ਵਾਪਸ ਆ ਗਏ। ਵੀ ਕਾਰਡਾਂ ਦਾ ਕੰਮ ਬਣੇ ਨੇ, ਦੁਕਾਨਾਂ ਬੰਦਤੀਆਂ, ਉਹ ਦੇਖਾਂਗੇ ਹੁਣ ਕੱਲ੍ਹ ਨੂੰ ਸੋਮਵਾਰ ਨੂੰ। ਬਾਕੀ ਇੱਧਰ ਵੀ ਅੱਜ ਹੱਥ ਪੈਰ ਜੇ ਮਾਰੇ ਸੋਹਣੇ ਸੀ, ਸਵੇਰੇ ਕਰਤੇ ਦੇ ਪੱਤੇ 'ਚ ਇਕੱਠੇ। ਇਹਦੇ ਵਿੱਚ ਆਪਣੇ ਆਪ ਜੰਮਿਆ ਵੀ ਇੱਕ ਧਾਰਾ ਆਇਆ ਜੰਮਿਆ ਵੀ ਆ, ਇਹ ਥੋੜਾ ਜਿਹਾ ਹੋਰ ਹੋ ਜਾਵੇ ਪੱਟ ਦੇਣਾ ਫਿਰ ਆਪਾਂ ਨੇ, ਸਰੋਂ ਸਰੋਂ ਛੱਡਣੀ ਹੈ। ਹੁਣ ਤਾਂ ਬਹੁਤ ਵਿੱਚ ਜੰਮਿਆ ਖਾਸਾ ਜਗ੍ਹਾ ਰਾਇਆ ਜੰਮਿਆ ਵਿੱਚ। ਇਹ ਦੇਖੋ, ਇਹ ਇੱਕ ਪਿਛਲੇ ਸਾਲ ਵੀ ਹੈਗਾ ਤਾਂ ਆਪਣੇ ਖੇਤਾਂ 'ਚ ਆਪਣੇ ਆਪ ਹੀ ਜੰਮਿਆ ਤਾਂ ਉੱਥੇ ਵੀ ਆਪਾਂ ਨੇ ਪੱਟਿਆ ਤਾਂ ਵੀ ਸਰੋਂ ਲੱਗੀ ਮਾੜੀ ਜਿਹੀ ਹੁਣ ਉੱਠਣ, ਟਾਈਮ ਹੋ ਗਿਆ ਕਾਫੀ ਬੀਜੀ ਨੂੰ ਇਹਨੂੰ। ਇੱਕ ਨਾ ਹੁਣ ਆਹ ਖੜਿਆ ਵਿੱਚ ਰਾਇਆ ਜਿਹਾ ਚੱਕ ਦੇਣਾ ਹੈ। ਖੇਤ ਦੇ ਵਿੱਚ ਘੱਟ ਹੈ, ਇਹਦੇ ਵਿੱਚ ਇੱਕ ਆ ਹੋਰ ਆਈਟਮ ਜੰਮੀ ਬਹੁਤ। ਆਹ ਦੇਖੋ, ਇਹ ਵੀ ਜੜ ਤੇ ਕੱਢਣੀ ਪੈਣੀ ਹੈ। ਇਹ ਇੰਨੀ ਕੁ ਜਗ੍ਹਾ 'ਚ ਜੰਮਦੀ ਆ ਉਰੇ ਤੇ ਤਿੰਨ ਇਕੱਠੇ ਦੇ ਵਿੱਚ ਹੈ ਲਾਗ ਲਾ ਗਿਆ।
ਹਾਂ, ਲੀ ਜੀ ਕਹਿੰਦੇ ਜਿਹੜੀ ਨੂੰ। ਨਾਲੇ ਇਹਦਾ ਬੀਜ ਨਹੀਂ ਅਸੀਂ ਕਦੇ ਖੰਡਣ ਦਿੱਤਾ ਹੈਗਾ, ਫੇਰ ਵੀ ਪਤਾ ਨਹੀਂ ਕਾਹਤੇ ਆਏ ਸਾਲ ਵਧੀ ਜਾਂਦੀ ਹੈ। ਬਹੁਤ ਤਕੜੀ ਆ, ਉਹ ਤੱਕ ਨੂੰ ਚਲੀ ਗਈ, ਨਹੀਂ ਉੱਥੇ ਹੈ ਹੀ ਨਹੀਂ ਤੇ ਅੱਗੇ ਇਹ। ਇੱਦਾਂ ਕਰਦੇ ਇਲਾਜ ਇਹਦਾ, ਵਧਣ ਲੱਗ ਗਈ ਸਾਰੇ ਖੇਤ ਵਿੱਚ। ਬਸ ਇੱਧਰ ਹੱਦ ਉਰੇ ਤੱਕ ਇੰਨੀ ਗਈ ਕੰਧ ਲੈ ਕੇ ਹੱਥ ਤਿੰਨ ਕੁ ਸਿਆੜਾਂ ਦੇ ਵਿੱਚ ਵਿੱਚ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।